ਜ਼ਿਲ੍ਹਾ ਤਰਨਤਾਰਨ ਦੇ ਸਰਹੱਦ ਦੀ ਪਿੰਡ ਡਾਲ ਦੇ ਖੇਤਾਂ ਵਿੱਚੋਂ ਪੰਜਾਬ ਪੁਲਿਸ ਤੇ ਬੀਐਸਪੀ ਨੇ ਸਾਂਝ ਸਰਚ ਅਭਿਆਨ ਦੌਰਾਨ 500 ਗ੍ਰਾਮ ਫੈਰੌਨ ਦੀ ਤੀਪੜਾ ਮੋਦ ਮੰਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਦੀਆਂ ਹਦਾਇਤਾਂ ਜਿਹੜੀਆਂ ਨਸ਼ਿਆਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਵਿੱਚ ਅੱਜ ਖਾਲੜਾ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਜਦੋਂ ਇੱਕ ਇਨਫੋਰਮੇਸ਼ਨ ਜਿਹੜੀ ਆ ਸਾਨੂੰ ਰਿਸੀਵ ਹੋਈ ਆ ਕਿ ਚਾਰ ਵਿਅਕਤੀ ਜਿਹੜੇ ਹਨਾ ਕੋਈ ਸੇ ਚੀਜ਼ ਦੀ ਭਾਲ ਕਰ ਰਹੇ ਨੇ ਪਿੰਡ ਡਲ ਬਗੀਚਾ ਸਿੰਘ ਦੇ ਖੇਤਾਂ ਦੇ ਨਾਲ ਇਸ ਦੀ ਇਨਫੋਰਮੇਸ਼ਨ ਜਿਹੜੀ ਤੁਰੰਤ ਬੀਐਸਐਫ ਨੂੰ ਦਿੱਤੀ ਕਿ ਬੀਐਸਆਰ ਤੇ ਪੰਜਾਬ ਪੁਲਿਸ ਨੇ ਜਦੋਂ ਸਾਂਝਾ ਸਰਚ ਆਪਰੇਸ਼ਨ ਚਲਾਇਆ ਤੇ ਪੁਲਿਸ ਦੀ ਆਮਦ ਨੂੰ ਵੇਖਦੇ ਹੋਏ ਜਿਹੜਾ ਇੱਕ ਸੂਤ ਮੂਰਤੀ ਹੈਗਾ ਪਿੰਡ ਡਲ ਦਾ ਤੇ ਉਹਦਾ ਲੜਕਾ ਸੁਲਵਿੰਦਰ ਜਿਹੜਾ ਉਹ ਇੱਕ ਪੀਲੇ ਰੰਗ ਦਾ ਪੈਕੇਟ ਸੁੱਟ ਕੇ ਜਿਹੜੇ ਭੱਜ ਗਏ ਜਦੋਂ ਇਹਨੂੰ ਖੋਲ ਕੇ ਚੈੱਕ ਕੀਤਾ ਗਿਆ ਤੇ ਵਿੱਚ ਉਹ ਜਿਹੜੀ ਆ ਹੈਰੋਨਰ ਰਿਕਵਰ ਹੋ ਗਈ ਜਿਹੜੀ ਚੋਰੀ ਹੈ ਜਦੋਂ ਨੀਮਾ ਦੇ ਤਹਿਤ ਕਬਜ਼ਾ ਪੁਲਿਸ ਦੇ ਵਿੱਚ ਲੈ ਕੇ ਤੇ ਜਿਹੜੀ ਜੀ ਪ੍ਰोसीडिंग ਸ਼ੁਰੂ ਕਰ ਦਿੱਤੀ ਐ ਐਫ ਆਈ ਆਰ ਦਰਜ ਕਰਕੇ ਜਿਹੜੇ ਦੋਸ਼ੀ ਆ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਊਗਾ ਕਿਉਂਕਿ ਪੁਲਿਸ ਦੀ ਆਮਦ ਦੇਖ ਕੇ ਇਹ ਜਿਹੜੇ ਝੋਨੇ ਦੇ ਖੇਤ ਆ ਉਹਨਾਂ ਦੀ ਫਾਇਦਾ ਲੈਂਦੇ ਹੋਏ ਜਿਹੜੇ ਆ ਉਹ ਇਥੋਂ ਫਰਾਰ ਹੋ ਗਏ ਇਹਨਾਂ ਨਾਲ ਦੋ ਵਿਅਕਤੀ ਹੋਰ ਵੀ ਸੀਗੇ ਜਿਨ੍ਹਾਂ ਦੇ ਖਿਲਾਫ ਵੀ ਮੁਕਦਮਾ ਦਰਜ ਕੀਤਾ ਜਾ ਰਿਹਾ ਤੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਦੀ ਪੁੱਛਗਿੱਛ ਦੌਰਾਨ ਜਿਹੜੇ ਉਹ ਵਿਅਕਤੀ ਜਿਹੜੇ ਹਕੀ ਦੋਸ਼ੀ ਆ ਉਹ ਸਾਹਮਣੇ ਆਉਣ ਤੇ ਉਹਨਾਂ ਦੇ ਖਿਲਾਫ ਜਿਹੜੇ ਆ ਇਹਨਾਂ ਨੂੰ ਮੁਕਦਮਾ ਦੇ ਵਿੱਚ ਨਾਮਜ਼ਦ ਕਰਕੇ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਊਗਾ ਸੋ ਪੰਜਾਬ ਪੁਲਿਸ ਤੇ ਬੀਐਸਐਫ ਹਮੇਸ਼ਾ ਹੀ ਬਾਰਡਰ ਦੇ ਉੱਤੇ ਸਤਰਕੀਆ ਤੇ ਸਮਗਨਰਾਂ ਦੀਆਂ ਗਤੀਵਿਧੀਆਂ ਨੂੰ ਅਸਫਲ ਕਰਨ ਦੇ ਵਿੱਚ ਕਾਮਯਾਬ ਹੁੰਦੀ ਰਹੀ ਆ ਇਹਦੇ ਵਿੱਚ ਵੀ ਜਿਹੜੀ ਵੱਡੀ ਸਫਲਤਾ ਆ ਮਾਨੋਗ ਐਸਐਸਪੀ ਸਾਹਿਬ ਵੱਲੋਂ ਜਿਹੜੀਆਂ ਬਾਰ-ਬਾਰ ਲੋਕਾਂ ਦੇ ਨਾਲ ਮੀਟਿੰਗਾਂ ਬੀਡੀਸੀ ਦੀ ਕਮੇਟੀਆਂ ਦੇ ਨਾਲ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ ਤੇ ਜਿਹੜਾ ਸਹਿਯੋਗ ਆ ਸਾਨੂੰ ਪਬਲਿਕ ਵੱਲੋਂ ਵੀ ਮਿਲਿਆ ਅੱਜ ਵੀ ਜਿਹੜਾ ਸਾਨੂੰ ਪਬਲਿਕ ਵੱਲੋਂ ਸਹਿਯੋਗ ਮਿਲਿਆ ਤੇ ਇਨਫੋਰਮੇਸ਼ਨ ਮਿਲੀ ਆ ਜਿਸ ਬੇਸ ਤੇ ਇਹ ਜਿਹੜੀ ਆ ਰਿਕਵਰੀ ਹੋਈ ਆ ਤੇ ਬਾਈ ਨੇਮ ਰਿਕਵਰੀ ਆ ਮੈਂ ਇੱਥੇ ਇਹ ਵੀ ਦੱਸਣਾ ਚਾਹਾਂਗਾ ਕਿ ਸੂਰਤੀ ਦਾ ਭਰਾ ਇੱਕ ਮੂਰਤੀ ਜਿਹੜਾ ਪਹਿਲਾਂ ਹੀ ਇਹਨਾਂ ਗਤੀਵਿਧੀਆਂ ਦੇ ਵਿੱਚ ਸ਼ਾਮਲ ਆ ਥਾਣਾ ਖਾਲੜੇ ਦੀ ਜਿਹੜੇ ਵੱਖ-ਵੱਖ ਮਕਦਮਿਆਂ ਦੇ ਵਿੱਚ ਵਾਂਟਡ ਆ ਉਹ ਵੀ ਅਜੇ ਪਕੋੜਾ ਆ ਉਹ ਇਹਨਾਂ ਦਾ ਪਰਿਵਾਰ ਹੀ ਇਸ ਗਤੀਵਿਧੀਆਂ 'ਚ ਸ਼ਾਮਲਾ ਜਿੱਥੇ ਇਹਨਾਂ ਦੀ ਤਫ਼ਤੀਸ਼ ਐਨਡੀਪੀਐਸ ਅਕਟ ਥੱਲੇ ਕੀਤੀ ਜਾਊਗੀ ਉਥੇ ਨਾਲ ਦੀ ਨਾਲ ਜਿਹੜਾ 68 ਐਫਆ ਉਹਦੇ ਥੱਲੇ ਵੀ ਇਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾਊਗੀ